ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਹੁਤ ਹੀ ਪਿਆਰੀ ਬਾਣੀ Guru Granth Sahib ji ਦੇ ਅੰਗ ਪੰਜ ਸੌ ਤੇਤੀ ਤੇ ਸਵਾਇਮਾਨ ਹੈ ਜੀ, ਉਹਦੀ ਸਾਂਝ ਪਾਉਂਦੇ ਹਾਂ। ਪਾਤਸ਼ਾਹ ਦੱਸ ਰਹੇ ਨੇ ਕਿ ਜਿਸ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਿਵਾਸ ਹੋ ਗਿਆ, ਉਸ ਜੀਵ ਦੇ ਅੰਦਰਲੀ ਅਵਸਥਾ ਦਾ ਬਿਆਨ ਕਰ ਰਹੇ ਨੇ। ਵਾਹਿਗੁਰੂ ਜੀ। ਰਾਗ ਦੇਵ ਗੰਧਾਰੀ, ਮਹੱਲਾ ਪੰਜਵਾਂ, ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੀਤਾ ਐਸੇ ਹਰਿ ਜੀਉ ਪਾਏ, ਛੋਡ ਨ ਜਾਈ ਸਦ ਹੀ ਸੰਗੇ, ਅਨਦਿਨ ਗੁਰ ਮਿਲ ਗਾਏ। ਰਹਾਉ। ਮੀਤਾ ਐਸੇ ਹਰਿ ਜੀਉ ਪਾਏ, ਛੋਡ ਨ ਜਾਈ ਸਦ ਹੀ ਸੰਗੇ, ਅਨਦਿਨ ਗੁਰ ਮਿਲ ਗਾਏ। ਰਹਾਉ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਿੱਤਰ, ਜਿਸ ਜੀਵ ਨੇ ਪਰਮੇਸ਼ਰ ਨੂੰ ਪਾ ਲਿਆ, ਉਹ ਫਿਰ ਪਰਮੇਸ਼ਰ ਜੀ ਉਸ ਜੀਵ ਦੇ ਸਦਾ ਅੰਗ ਸੰਗ ਨੇ। ਅੰਗ ਸੰਗ ਤੇ ਸਭ ਦੇ ਨੇ, ਪਰ ਉਸ ਨੂੰ ਅਨੁਭਵਤਾ ਹੋ ਗਈ ਆ ਕਿ ਇਹ ਗੱਲ ਸੱਚ ਆ ਕਿ ਪਰਮੇਸ਼ਰ ਜੀ ਸਦਾ ਹੀ ਅੰਗ ਸੰਗ ਨੇ। ਉਹ ਜੀਵ ਫਿਰ ਗੁਰੂ ਦੀ ਸ਼ਰਨ ਵਿੱਚ ਗੁਰੂ ਨਾਲ ਮਿਲ ਕੇ ਪਰਮੇਸ਼ਰ ਦੇ ਸਦਾ ਹੀ ਗੁਣ ਗਾਉਂਦਾ ਹੈ। ਮਿਲਿਓ ਮਨੋਹਰ ਸਰਬ ਸੁਖੈ ਨਾ, ਤਿਆਗ ਨ ਕਤਹੂ ਜਾਏ। ਅਨੇਕ ਅਨੇਕ ਭਾਤ ਬਹੁ ਪੇਖੇ, ਪ੍ਰਿਯ ਰੋਮ ਨ ਸਮਸਰ ਲਾਏ।
ਕਹਿੰਦੇ ਸਾਰੇ ਸੁੱਖ ਦੇਣ ਵਾਲਾ, ਮਨ ਨੂੰ ਮੋਹਣ ਵਾਲਾ ਪਰਮੇਸ਼ਰ ਉਸ ਜੀਵ ਨੂੰ ਮਿਲ ਪਿਆ ਹੈ, ਜੋ ਜੀਵ ਨੂੰ ਛੱਡ ਕੇ ਕਿਤੇ ਨਹੀਂ ਜਾਂਦਾ, ਸਦਾ ਜੀਵ ਦੇ ਅੰਗ ਸੰਗ। ਕਹਿੰਦੇ ਬਹੁਤ ਤਰ੍ਹਾਂ ਦੇ ਮਿੱਤਰ ਪਿਆਰੇ ਦੇਖੇ ਨੇ ਸੰਸਾਰ ਵਿੱਚ, ਪਰ ਪਰਮੇਸ਼ਰ ਦੇ ਇੱਕ ਵਾਲ ਤੱਕ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਜੋ ਪਰਮੇਸ਼ਰ ਦਾ ਸਹਾਰਾ ਉਹ ਕਿਸੇ ਹੋਰ ਤੋਂ ਨਹੀਂ ਮਿਲ ਸਕਦਾ, ਜੋ ਆਸਰਾ ਪਰਮੇਸ਼ਰ ਤੋਂ ਮਿਲਦਾ ਉਹ ਕੋਈ ਨਹੀਂ ਦੇ ਸਕਦਾ। ਮੰਦਰ ਭਾਗ ਸੋਭ ਦੁਆਰੈ, ਅਨਹਤ ਰੁਣ ਝੁਣ ਲਾਏ। ਕਹੋ ਨਾਨਕ ਸਦਾ ਰੰਗ ਮਾਣੇ, ਗ੍ਰਹਿ ਪ੍ਰਿਯ ਥੀਤੇ ਸਦ ਥਾਏ। ਜਿਸ ਜੀਵ ਦੇ ਹਿਰਦੇ ਰੂਪੀ ਸਰੀਰ ਦੇ ਵਿੱਚ, ਸਰੀਰ ਰੂਪੀ ਮੰਦਰ ਦੇ ਵਿੱਚ ਉਹ ਪਰਮੇਸ਼ਰ ਸ਼ੋਭ ਗਏ, ਵੱਡੇ ਭਾਗ ਬਣ ਗਏ ਉਸ ਜੀਵ ਦੇ। ਉਹਦੇ ਅੰਦਰ ਸਦਾ ਇੱਕ ਰਸ, ਜਿਸ ਤਰ੍ਹਾਂ ਕੋਈ ਰਾਗ ਚੱਲਦੇ ਨੇ ਨਾ, ਇਸ ਤਰ੍ਹਾਂ ਉਹਦੇ ਅੰਦਰ ਖੁਸ਼ੀ ਦੀ ਲਹਿਰ ਬਣੀ ਰਹਿੰਦੀ ਆ, ਜਿਸ ਤਰ੍ਹਾਂ ਰਿਮ ਝਿਮ ਹੁੰਦੀ ਰਹਿੰਦੀ ਆ ਅੰਮ੍ਰਿਤ ਰੂਪੀ ਨਾਮ ਜਲ ਦੀ। ਫਿਰ ਨਾਨਕ ਜੀ ਕਹਿੰਦੇ ਨੇ ਉਹ ਜੀਵ ਸਦਾ ਹੀ ਪਰਮੇਸ਼ਰ ਦੇ ਪ੍ਰੇਮ ਰੰਗ ਨੂੰ ਮਾਣਦਾ ਹੈ, ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਜੀ ਆ ਪ੍ਰਗਟ ਹੋਏ ਨੇ। ਹੈ ਹਰ ਹਰ ਇੱਕ ਦੇ ਹਿਰਦੇ ਵਿੱਚ ਨੇ, ਤਦੇ ਅਸੀਂ ਤੁਰੇ ਫਿਰਦੇ ਹਾਂ, ਪਰ ਪ੍ਰਗਟ ਉੱਥੇ ਨੇ ਜਿੱਥੇ ਗੁਰੂ ਦੀ ਸ਼ਰਨ ਪਿਆ ਜੀਵ ਨੇ ਨਾਮ ਦੀ ਕਮਾਈ ਕੀਤੀ, ਪਰਮੇਸ਼ਰ ਦੇ ਗੁਣ ਗਾਏ, ਪਰਮੇਸ਼ਰ ਦੀ ਸਿਫਤ ਸਲਾਹ ਕੀਤੀ, ਗੁਰੂ ਦੀ ਬਦੌਲਤ ਪਰਮੇਸ਼ਰ ਦੀ ਰਹਿਮਤ ਹੋ ਗਈ, ਜੀਵ ਦੇ ਹਿਰਦੇ ਨੂੰ ਭਾਗ ਲੱਗ ਗਏ ਨੇ। ਮੀਤਾ ਐਸੇ ਹਰਿ ਜੀਉ ਪਾਏ, ਮੀਤਾ ਐਸੇ ਹਰਿ ਜੀਉ ਪਾਏ। ਛੋਡ ਨ ਜਾਈ ਸਦ ਹੀ ਸੰਗੇ, ਅਨਦਿਨ ਗੁਰ ਮਿਲ ਗਾਏ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਤੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।